9 ਸਾਲ ਦਾ ਪੁੱਤ ਸੀ ਮੇਰਾ, ਜਦ ਪਤੀ ਧਰਮ ਲਈ ਲੜਨ ਗਿਆ ਉਹ ਦਿੱਲੀ ਦੀਆਂ ਰਾਹਾਂ ਤੇ। ਇਹ ਧਰਮ
ਪਿੰਡ ਦਾ ਨਾਮ ਭਲਵਾਨ ਦਾ ਜ਼ਰੂਰ ਲਿਖ ਦਿਆ ਕਰ। ਅਮਰਜੀਤ ਸਿੰਘ ਜੀ ਸਰਪੰਚ, ਜਿਨ੍ਹਾਂ ਨੇ 2.5 ਕਿੱਲੇ ਜ਼ਮੀਨ, ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ। ਸਾਰਿਆਂ ਦੀਆਂ ਹਾਜ਼ਰੀਆਂ ਉਹਨੇ ਮਨਜ਼ੂਰ ਕਰ ਲੈਣੀਆਂ। ਜੇ ਮੇਰੇ ਤੋਂ ਨਾਂ ਕਿਸੇ ਦਾ ਰਹਿ ਗਿਆ ਨਾ, ਬਣੀ ਜਾਣਾ। ਸੋ ਸਾਰੇ ਦੀ ਹਾਜ਼ਰੀ ਲੱਗ ਗਈ ਹੈ, ਬਹੁਤ ਬਹੁਤ ਧੰਨਵਾਦ। ਲੈ ਵੀ ਧਰਮੇ, ਜਲਦੀ ਆ ਜਾ ਵੀਰੇ। ਘਰ ਦੇ ਪਰਚੀ ਨੇੜੇ ਬਲਦੇਵ ਸਰਪੰਚ, ਇਸ ਭਰਾ ਦਾ ਵੀ ਧੰਨਵਾਦ ਕਰਦੇ ਆ। ਭਿੰਦਾ ਤੇ ਕਾਕਾ ਭਲਵਾਨ ਜੋਗੀ ਬਾਈ, ਪਿੰਡ ਦਾ ਨਾਂ ਲਿਖ ਦਿਆ ਕਰ ਪਿੱਛੇ ਬਾਈ ਨੂੰ ਕਹਿ। ਲਓ ਟੱਕਰ ਹੋ ਗਈ ਸਿਰੇ ਦੀ ਮੇਰੇ ਵੀਰੋ। ਇੱਕੋ ਜਿਹੇ ਕੱਦ ਆ, ਇੱਕੋ ਜਿਹੇ ਕੱਛੇ ਆ, ਕਿ ਮੁੜ ਕੇ ਰੰਗ ਹੋ ਜੇ ਇੱਕੋ ਜਿਹੇ ਰੁਪਈਆਂ ਦਾ, ਲੈਣ ਦੇਣ ਹੋ ਜੇ ਸਾਡਾ ਦਾਤੀਆਂ ਤੇ ਕਹੀਆਂ ਦਾ। ਉਹ ਮੀਆਂਵਾਲੀ ਮੰਡੀ ਵੇਚਾਂ ਬੈਠਕਾ ਨਗਾਰ ਦਾ, ਕਰੀਂ ਕਿਤੇ ਮਿਹਰ ਰੱਬਾ ਦਿੱਲੀ ਤੇ ਲਾਹੌਰ ਦਾ, ਕਰੀਂ ਕਿਤੇ ਮਿਹਰ ਰੱਬਾ ਦਿੱਲੀ ਤੇ ਲਾਹੌਰ ਦਾ। ਆਓ ਇੱਥੇ ਖੜਕਾ ਦੜਕਾ ਹੋ ਗਿਆ। ਬਾਜੋ ਸਾਈਡ ਤੇ ਇੱਧਰ ਬੈਠ ਜਾਓ, ਵਿਚਾਲੇ ਨਾ ਖੜੋ ਕੋਈ ਸਟੇਜ ਦੇ ਮੂਹਰੇ। ਇਧਰਲੇ ਪਾਸੇ ਕਾਲੂ ਆਇਆ ਬਈ ਫਿਰੋਜ਼ਪੁਰ ਵਾਲੇ ਲਈ ਤਾੜੀਆਂ ਜ਼ੋਰਦਾਰ ਮਾਰ। ਰੂਪਾ, ਵੀਰੂ, ਜੱਸੂ, ਸੋਨੂ, ਫੌਜੀ, ਵਿਜੇ ਤੇ ਮੰਗਾ ਜਲਾਲਪੁਰੀਆ। ਨਾਂ ਤੇ ਮਗਰ ਸਾਰਿਆਂ ਦੇ ਲਿਖੇ, ਪਰ ਉਹ ਬੋਲੇ ਨਹੀਂ ਨਾ। ਉਹ ਬਾਹਲੇ ਵੱਡੇ ਸਟਾਰ ਹੈ, ਆਪਾਂ ਨੂੰ ਬਾਹਲੀ ਮਿਹਨਤ ਕਰ। ਪ੍ਰਿੰਸ ਆ ਗਿਆ ਵੀ, ਸ਼ੋਕ ਦਾ ਬੇਟਾ ਹੈ। ਸੋ ਬਹੁਤ ਬਹੁਤ ਧੰਨਵਾਦ। ਰਾਜਨ ਲਾਧੂ ਬਾਜੀ ਉਧਰ ਧੰਨਵਾਦ ਕਰਦੇ ਹਾਂ ਸੁਮਨਜੀਤ ਸਿੰਘ ਜੀ ਸਰਪੰਚ, ਨਾਲ ਜ਼ਿਲ੍ਹਾ ਪ੍ਰਧਾਨ ਨੇ, ਉਹਨਾਂ ਵੱਲੋਂ ਵੀ ਵੱਡੇ ਮਾਣ ਇਹਨਾਂ ਬੋਲਾਂ ਦੇ ਆਇਆ ਹੈ। ਕਾਦੀਆਂ ਦੀ ਪਰਚੀ ਚਾਹੀਦੀ ਹੈ। ਬਰਿਆਮ ਤੇ ਪ੍ਰਿੰਸ ਦੀ ਕੁਸ਼ਤੀ ਚੱਲ ਪਈ ਜੀ। ਪ੍ਰਿੰਸ, ਛੋਟੀ ਜਿਹੀ ਉਮਰ ਦਾ ਮੁੰਡਾ ਪ੍ਰਿੰਸ ਤੇ ਨਾਲ ਬਰਿਆਮ ਜਲਾਲਾਬਾਦ। ਉਧਰ ਲੱਖੇ ਕੇ ਉਤਾੜ ਦੀ ਪ੍ਰਬੰਧਕ ਕਮੇਟੀ ਦਾ ਵੀ ਧੰਨਵਾਦ ਹੈ। ਜਿਹੜੇ ਜਿਹੜੇ ਕਹਿੰਦੇ ਸਾਡੇ 'ਚ ਜ਼ੋਰ ਆ, ਉਹ ਇੱਥੇ ਆਓ, ਸਾਹਮਣੇ ਕਰੋ। ਆ ਜਾਓ ਝੰਡੀ ਵਾਲੇ, ਜਿਹੜੇ ਕਹਿੰਦੇ ਝੰਡੀ ਤੇ ਘੁਲਣਾ ਹੈ। ਅਮਨ ਆ ਗਿਆ, ਕਹਿੰਦੇ ਨੌਜਵਾਨ ਬਠਿੰਡੇ ਵਾਲਾ ਜਬਰਾ ਵੀ ਆ ਗਿਆ। ਅਮਰੀਕ ਜੀ ਸਰਪੰਚ ਸਾਹਿਬ ਆਇਆ, ਸੋ ਬਹੁਤ ਬਹੁਤ ਧੰਨਵਾਦ ਜੀ, ਜੀ ਆਇਆਂ ਆਖਦੇ ਆ। ਸਵਰਗਵਾਸੀ ਬਸ਼ੀਰ ਸਿੰਘ ਸਰਪੰਚ ਸਾਹਿਬ, ਉਹਨਾਂ ਦੇ ਪਰਿਵਾਰ ਵੱਲੋਂ ਬਹੁਤ ਸੋਹਣਾ ਮਾਨ ਕਮੇਟੀ ਦੇ ਬੋਲਾਂ ਲਈ ਆਇਆ ਹੈ। ਭਾਈ ਕੈਲਸ਼ੀਅਮ ਆ ਗਿਆ, ਫਿਰੋਜ਼ਪੁਰ ਵਾਲਾ ਸੋਨੂ ਆ ਗਿਆ।
ਨਾਲ ਮੈਂ ਦੇਖਦਾ ਵੀ ਅਮਨਾ ਤੇ ਜਬਰਾ, ਹੁਣ ਦੇਖਦੇ ਆ ਵੀ ਕਿਹੜੇ ਮੁੰਡੇ ਦੀ ਸਿਲੈਕਸ਼ਨ ਹੁੰਦੀ ਹੈ। ਜਿਹੜੇ ਕਮੇਟੀ ਵਾਲੇ ਨੇ ਚੁਣ ਕੇ ਫਿਰ ਉਹਨਾਂ ਦਾ ਇੱਕ ਝੰਡੀ ਦਾ ਵੱਡਾ ਮੁਕਾਬਲਾ ਹੋਣਾ ਹੈ। ਬਹੁਤ ਬਹੁਤ ਧੰਨਵਾਦ ਜੀ ਅਮਰਜੀਤ ਸਿੰਘ ਜੀ ਅੰਮੂ ਬਾਈ ਸਾਡਾ, 2.5 ਕਿੱਲੇ ਪੈਲੀ ਦਿੱਤੀ ਹੈ ਪਾਰਕਿੰਗ ਲਈ, ਸੋ ਧੰਨਵਾਦ ਹੈ। ਨਾਲ ਕ੍ਰਿਸ਼ਨ ਲਾਲ ਜੀ ਡੀਪੀ ਸਾਹਿਬ ਸਾਡੇ ਅੰਕਲ ਜੀ, ਬਹੁਤ ਸੋਹਣਾ ਮਾਨ 100 ਰੁਪਏ ਦਾ ਕਮੈਂਟਰੀ ਦੇ ਬੋਲਾਂ ਲਈ ਪੁੱਜਦਾ ਕਰਕੇ ਧੰਨਵਾਦ। ਲਾਓ ਇੱਕ ਪਾਸੇ। ਆਹਾ ਪ੍ਰਿੰਸ ਹੈ ਕ੍ਰਿਸ਼ਨ ਲਾਲ ਜੀ, ਇਹ ਵੀ ਤੁਹਾਡਾ ਹੀ ਬੱਚਾ ਚੇਲਾ ਹੈ। ਮਾਣ ਹੈ ਮੇਰੇ ਵੀਰੋ, ਫਕਰ ਹੈ ਸਾਨੂੰ। ਅੱਜ ਸਨਮਾਨ ਵੀ ਕੀਤਾ ਜਾਣਾ ਹੈ ਡੀਪੀ ਸਾਹਿਬ ਦਾ, ਬਹੁਤ ਬਹੁਤ ਧੰਨਵਾਦ। ਭਾਈ ਜਿਹੜੇ ਭਲਵਾਨ ਕੋਲ ਹਟੇ ਪਰਚੀਆਂ ਲੈ ਜਾਓ, ਪਰਚੀਆਂ ਤੋਂ ਬਿਨਾਂ ਪੈਸੇ ਨਹੀਂ ਮਿਲਦੇ ਬਾਈ, ਪਰਚੀਆਂ ਤੋਂ ਬਿਨਾਂ ਪੈਸੇ ਨਹੀਂ ਮਿਲਦੇ। ਪਰਚੀਆਂ ਲੈ ਜਾਓ ਜਿਨ੍ਹਾਂ ਦੀਆਂ ਕੁਸ਼ਤੀਆਂ ਹੋ ਗਈਆਂ ਵੀਰੇ, ਪਰਚੀਆਂ ਲੈ ਲਓ ਆਪਣੀਆਂ। ਆਹ ਮੁੰਡਾ ਮੇਰੇ ਕੋਲੇ ਖੜਾ ਹਰਪ੍ਰੀਤ, ਪਰਚੀਆਂ ਜ਼ਰੂਰ ਲੈ ਜਾਓ। ਬੇਨਤੀ ਆ, ਥੋੜੇ ਸਾਈਡ ਤੇ ਹੋ ਜਾਓ ਬਾਈ। ਇੱਧਰ ਕਰੋ ਫੈਸਲਾ ਨਾ, ਹਾਂ ਇੱਧਰ ਕਰ ਲਓ ਬਾਈ ਇਹਨਾਂ ਨੂੰ ਥੋੜਾ ਜਿਹਾ। ਲੈ ਵੀ ਜਬਰਾ ਥੋੜਾ ਜੱਸੇ ਸਾਈਡ ਤੇ ਕਰ ਲਈਏ। ਗਾਂਧੀ ਤੇ ਰੋਮ ਦੀ ਟੱਕਰ ਚੱਲਦੀ ਹੈ, ਬਹੁਤ ਸੋਹਣੇ ਮੁਕਾਬਲੇ ਚੱਲ ਰਹੇ ਆ। ਬਾਈ ਪਰਚੀਆਂ ਲੈ ਜਾਓ ਆਪਣੀਆਂ, ਮੈਂ ਬਾਰ-ਬਾਰ ਬੋਲੀ ਜਾਂਦਾ, ਜਿਹੜੇ ਭਲਵਾਨਾਂ ਦੇ ਮੁਕਾਬਲੇ ਸਮਾਪਤ ਹੋ ਗਏ ਉਹ ਪਰਚੀਆਂ ਲੈ ਜਾਓ, ਬਾਅਦ ਚੋਂ ਪੈਸੇ ਨਹੀਂ ਮਿਲਣੇ। ਕਿਉਂ ਸੁਣਿਆ? ਪਰਚੇ ਜੇ ਕੋਲੇ ਹੋਏ ਤਾਂ ਮਾਨ ਸਨਮਾਨ ਵੀ ਦਿੱਤੇ ਜਾਣਗੇ। ਸਾਡੀ ਲੱਖੇ ਕੇ ਉਤਾੜ ਧੰਨ ਧੰਨ ਬਾਬੇ ਕੜਾਹਈਆਂ ਵਾਲੇ ਦੀ ਪ੍ਰਬੰਧਕ ਕਮੇਟੀ ਬੈਠੀ ਹੈ, ਵੱਡੇ ਮਾਨ ਪੁੱਜਦੇ ਕਰਦੇ ਇਹਨਾਂ ਬੋਲਾਂ ਦੇ। ਕਿਹੜੀ ਜੀ? ਇਧਰ ਕੈਲਸ਼ੀਅਮ ਕੋਲੇ ਖੜਾ ਵੀ ਮੁੰਡਾ ਫਿਰੋਜ਼ਪੁਰ ਵਾਲਾ ਆ, ਮੁੰਡੇ ਦਾ ਝੰਡੀ ਦਾ ਐਲਾਨ ਹੁਣ ਇਹਦੇ ਨਾਲ ਦੇਖੋ ਵੀ ਕਿਹਦੀ ਟੱਕਰ ਅੜਦੀ ਹੈ। ਆਹ ਵਿਚਾਲੇ ਖੜਾ, ਮਿਲਾਓ ਹੱਥ, ਕੋਈ ਗੱਲ ਨਹੀਂ। ਅਮਨ ਤੇ ਕੈਲਸ਼ੀਅਮ ਜੀ ਦੱਸੋ ਪ੍ਰਬੰਧਕ ਵੀਰਾਂ ਦਾ ਕੀ ਹੁਕਮ ਹੈ? ਇਧਰ ਅੱਜ ਦੇ ਖੇਡ ਮੇਲੇ ਦੇ ਝੰਡੀ ਦਾ ਮੁਕਾਬਲਾ ਕੈਲਸ਼ੀਅਮ ਫਿਰੋਜ਼ਪੁਰ ਤੇ। ਇਹ ਪਰਚੀ ਹਰਪ੍ਰੀਤ ਤੋਂ ਲਓ ਜੀ।
ਜਬਰਾ ਤੇ ਸੋਨੂ ਫਿਰੋਜ਼ਪੁਰ ਹੱਥ ਜੋੜੀ ਕਰੋ, 2 ਨੰਬਰ ਤੇ ਝੰਡੀ ਤੇ ਕੁਸ਼ਤੀ ਹੋਣੀ ਹੈ। ਇਹ ਚਾਰੇ ਪਹਿਲਵਾਨ ਤਿਆਰ ਹੋ ਜਾਓ। ਹਰਪ੍ਰੀਤ ਦਾ ਪਰਚੀ ਦੇ ਮੁੰਡਿਆਂ ਨੂੰ ਯਾਰ। ਬਾਈ ਪਰਚੀਆਂ ਲੈ ਲਓ, ਬਾਅਦ ਚ ਨਾ ਆਖਿਓ ਯਾਰ, ਮੈਂ ਬਹੁਤ ਵਾਰੀ ਬੋਲਤਾ, ਫਿਰ ਗੁੱਸਾ ਕਰੋਗੇ। ਪੈਸੇ ਦੇਣ ਵਾਰੀ ਤੁਹਾਡੇ ਕੋਲ ਪਰਚੀ ਨਹੀਂ ਆਉਣੀ, ਕਮੇਟੀ ਨੇ ਉੱਥੇ। ਆਹ ਫੜੋ ਪਰਚੀ ਗਾਮੇ ਦੀ। ਜੇ ਕਬੱਡੀ ਦੀ ਕੋਈ ਟੀਮ ਆਈ ਹੈ ਤਾਂ ਸੰਪਰਕ ਕਰ ਲਵੇ ਸਾਡੇ ਨਾਲ। ਅਮਰਾ ਤੇ ਕੈਲਸ਼ੀਅਮ ਫਿਰੋਜ਼ਪੁਰ ਬਾਈ ਤਿਆਰ ਹੋ ਕੇ ਮੈਦਾਨ ਦੇ ਵਿੱਚ ਆ ਜਾਣ, ਕਮੇਟੀ ਦੇ ਵੱਲੋਂ ਬੇਨਤੀ ਆ। ਕੈਲਸ਼ੀਅਮ ਤੇ ਅਮਰਾ ਬਠਿੰਡਾ, ਜਬਰਾ ਤੇ ਸੋਨੂ ਫਿਰੋਜ਼ਪੁਰ, ਚਾਰੋਂ ਭਲਵਾਨ ਆ ਜਾਣ। ਕੋਲ ਖੜੇ ਆ ਬਾਈ, ਮੈਂ ਸਮਝਦਾ ਤੁਹਾਡੀ ਮਜਬੂਰੀ। ਨਹੀਂ, ਨਹੀਂ, ਪਹਿਲਾਂ ਕੁਸ਼ਤੀ ਤੁਹਾਡੀ ਹੋਣੀ ਹੈ ਵੀਰੇ। ਆ ਖੜੇ ਪੂਰੇ। ਹਰੀ ਚੱਲ ਬਾਬਾ ਜੀ ਆਇਆ ਸੈਦੇ ਕਿਆਂ ਤੋਂ। ਹੱਥ ਖੜਾ ਕਰੋ ਬਾਬਾ ਜੀ, ਤਾੜੀਆਂ ਮਾਰ ਲਓ ਬਾਬੇ ਲਈ। ਟਾਈਮ ਟਾਈਮ ਦੀ ਗੱਲ। ਇਧਰਲੇ ਪਾਸੇ ਬੱਲੇ ਬੱਲੇ ਬੱਲੇ, ਲੱਗਦਾ ਜ਼ੋਰ ਮੇਰੇ ਮਿੱਤਰੋ, ਕਿ ਜ਼ੋਰ ਤੇ ਜਵਾਨੀ ਹੁੰਦਾ ਅਮਰਾਂ ਦਾ ਖੇਲ ਜੀ, ਇਹਦੇ ਵਿੱਚ ਹੁੰਦਾ ਕਹਿੰਦੇ ਸਾਨ੍ਹਾਂ ਵਾਲਾ। ਮੈਂ ਕਿਹਾ ਬੰਬ ਕੱਢ ਦੇਂਗੇ ਆਪਾਂ। ਪੱਟਾਂ ਨੂੰ ਤੇਲ ਤੂਲ ਲਾ ਲਓ ਮੇਰੇ ਵੀਰਿਓ। ਬਹੁਤ ਬਹੁਤ ਧੰਨਵਾਦ ਜੀ। ਸ਼ਿੰਦਰ ਜਲਾਲਾਬਾਦ ਤੇ ਮੇਜਰ। ਕੈਲਸ਼ੀਅਮ ਤੇ ਸਾਡੇ ਕੁਲਵੰਤ ਸਿੰਘ ਮੈਂਬਰ ਜੀ, ਵੱਡੇ ਵੀਰ, ਉਹ ਵੀ ਕਾਫੀ ਮਾਨ ਸਨਮਾਨ ਕਮੇਟੀ ਦੇ ਬੋਲਾਂ ਦਾ ਕਰਦੇ ਆ। ਤੇ ਮੁੰਡਾ ਸੱਜਣ ਕਹਿੰਦੇ ਅਮਰੀਕਾ 'ਚ ਰਹਿੰਦਾ, ਉਹ ਵੀ ਕਾਫੀ ਮਾਨ ਸਨਮਾਨ ਭੇਜਦੇ ਆ। ਸੱਜਣ ਅਮਰੀਕਾ ਵਾਲਾ ਯਾਰਾਂ ਦਾ ਯਾਰ ਹੈ। ਬਹੁਤ ਬਹੁਤ ਇਸ ਵੇਲੇ
ਜਿੱਥੇ
ਭਾਈ
ਇਹ ਕਾਂਟੇ ਦਾ ਪੂਰੀ ਜੋ
ਪਿੱਛੇ ਹੋ ਜਾ ਥੋੜੇ ਥੋੜੇ। ਹਾਂ।
ਮੈਂਬਰ, ਪੂਰੀ ਕਮੇਟੀ ਪਹੁੰਚੀ ਹੋਈ ਹੈ।
ਮਲਕੀਤ, ਆਉਂਦੀ ਹੈ ਫੋਟੋ? ਇੱਥੇ ਆ ਜਾ ਫਿਰ, ਕੋਈ ਨਹੀਂ। ਹਾਂ, ਫੇਰ ਨਾ ਕਿ ਮੈਂ ਪਿੱਛੇ ਜੇ। ਜ਼ੋਰਦਾਰ ਮਾਰ ਦਈਏ ਅਮਨ ਬਠਿੰਡਾ ਤੇ ਕੈਲਸ਼ੀਅਮ ਫਿਰੋਜ਼ਪੁਰ। ਉਹਨੂੰ ਫਿਰੋਜ਼ਪੁਰ ਦੇ ਲਈ ਵੀ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਈਏ ਕਿ ਹਾਰਦੇ ਨਹੀਂ ਹੁੰਦੇ ਕਦੇ ਮਰਦ ਦਲੇਰ, ਹੌਸਲਾ ਬਣਾ ਕੇ ਯਾਰਾ ਬੰਬ ਰੱਖੀਏ, ਅਸੀਂ ਜਿੱਤਾਂਗੇ ਜ਼ਰੂਰ, ਯਾਰੀ ਜੰਗ ਰੱਖੀਏ। ਓਕੇ ਜੀ। ਬੋਲੇ ਫਿਰ ਕੇ।
ਲਓ, ਲਓ।
ਮੇਲਾ ਤੁਰ ਫਿਰ ਕੇ ਦੇਖੋ।
ਮੇਲਾ ਤੁਰ ਫਿਰ ਕੇ ਦੇਖੀਏ ਜੀ। ਆਇਆ ਅੱਜ ਦੇ ਮੇਲੇ ਤੇ ਬਹੁਤ ਤਕੜਾ ਮੁਕਾਬਲਾ ਚੱਲਦਾ ਹੈ ਕਿ ਵਿੱਚ ਗਹਿਰੇ ਝੱਲਾਂ ਦੇ ਬੱਬਰ ਸ਼ੇਰ ਨਾ ਰਹਿੰਦੇ ਗੁੱਝੇ, ਕੌਣ ਠੱਲੂ ਤੂਫਾਨਾਂ ਨੂੰ ਸਾਗਰ ਵਿੱਚ ਨਾ ਪੈਂਦੇ ਕੁਝੇ, ਕੌਣ ਠੱਲੂ ਤੂਫਾਨਾਂ ਨੂੰ। ਅੱਜ ਜੋਗੀ ਨੇ ਐਨਕ ਨਹੀਂ ਉਤਾਰੀ, ਮੁੰਡਾ ਵਧੀਆ ਘੁਲਦਾ ਹੈ। ਲੈ ਵੀ ਜੋਗੀ, ਦਿਖਾ ਦੇ ਕੋਈ ਮੁਕਾਬਲਾ। ਮੈਂ ਬੋਲਿਆ ਵੀ ਜੋਗੀ ਨੇ ਕੋਈ ਮੁਕਾਬਲਾ ਨਹੀਂ ਦਿਖਾਇਆ। ਹਾਂਜੀ ਬਾਬਾ ਜੀ। ਨਹੀਂ ਬਾਬਾ ਜੀ, ਨਹੀਂ, ਨਹੀਂ, ਕੋਈ ਨਹੀਂ ਬਾਬਾ ਜੀ। ਬਾਬਾ ਮਿਹਰ ਕਰੇ। ਇੱਕੋ ਹੀ ਤੁਹਾਡਾ ਲੱਖ ਵਰਗਾ, ਬਾਕੀ ਮੋੜ ਕੇ ਜੇਬ ਚ ਪਾ ਲਾ। ਮੈਂ ਬਾਹਲੇ ਵਾਰੀ ਬੋਲਦਾ ਵੀ ਕਬੱਡੀ ਵਾਲੇ ਗਰਾਊਂਡ 'ਚ ਆ ਜਾਓ, ਨੇੜੇ ਨਹੀਂ, ਗਰਾਊਂਡ 'ਚ ਹੀ ਆ ਜਾਓ ਕਬੱਡੀ ਵਾਲਿਓ। ਕਈ ਵਾਰ ਤਾਂ ਮੈਂ ਆਵਾਜ਼ ਨਹੀਂ ਮਾਰਦਾ, ਵਾਧੂ ਆ ਜਾਂਦੇ ਆ। ਜਦੋਂ ਮੈਂ ਆਵਾਜ਼ ਮਾਰਦਾ ਬਲੇ, ਫਿਰ ਮੇਰੀ ਗੱਲ ਨਹੀਂ ਸੁਣਦੇ। ਉਧਰ ਲਜਿੰਦਰ ਸਿੰਘ ਜੀ ਸਰਪੰਚ ਸਾਹਿਬ ਬਹੁਤ ਵੱਡਾ ਮਾਣ ਇਹਨਾਂ ਬੋਲਾਂ ਦਾ ਕਰਦੇ ਆ। ਟੈਂਟ ਵਾਲਾ ਵੀਰ ਕਮੇਟੀ ਨੂੰ ਮਿਲ ਲਵੇ ਆ ਕੇ। ਟੈਂਟ ਵਾਲਾ ਬਾਈ ਜਿੱਥੇ ਵਾਸ ਹੁੰਦਾ ਹੈ, ਉਹ ਕਮੇਟੀ ਨੂੰ ਮਿਲ ਲਵੇ। 22 ਜਨਵਰੀ ਕਹਿੰਦੇ ਤਰੋਬੜੀ ਦੇ ਖੇਡ ਮੇਲੇ ਦੀ ਹੈ, ਉੱਥੇ ਪੈਣੇ ਆ ਪਟਾਕੇ ਮੇਰੇ ਵੀਰੋ, ਹੋਣੀ ਹੈ ਬੱਲੇ ਬੱਲੇ। ਪਰ ਗੱਲ ਅੱਜ ਲੱਖੇ ਕੇ ਉਤਾੜ ਪਿੰਡ ਦੀ ਹੈ, ਬੱਲੇ ਬੱਲੇ ਹੋ ਰਹੀ ਹੈ। ਇੱਕ ਪਾਸੇ ਕੈਲਸ਼ੀਅਮ ਫਿਰੋਜ਼ਪੁਰ ਵਾਲਾ ਅਮਨਾ ਤੇ ਨਾਲ ਜਬਰਾ ਤੇ ਫਿਰੋਜ਼ਪੁਰੀਆ ਸੋਨੂ। ਲੈ ਵੀ ਸੋਨੂ ਸਰਸੇ। ਅੱਜ ਨਾ ਮੇਰੇ ਇੱਕ ਗੱਲ ਯਾਦ ਆਈ ਯਾਰ, ਨਵਾਂ ਜਿਹਾ ਆਉਣ ਲੱਗਿਆ ਨਾ ਸਟਾਰਟਿੰਗ ਤੇ, ਸਦਾ ਹੀ ਯਾਰ ਨਾਲ ਹੈ, ਦਿਲ 'ਚ ਗੱਲਾਂ ਆਉਂਦੀਆਂ, ਕਈ ਬੋਲੀਆਂ ਜਾਂਦੀਆਂ। ਸੋ ਬਹੁਤ ਬਹੁਤ ਧੰਨਵਾਦ ਬਲਦੇਵ ਦਾ ਯਾਰ ਪ੍ਰਵੀਨ ਯਾਰ, ਉਹ ਵੀ ਯਾਰ ਆ ਸਾਡਾ, ਧੰਨਵਾਦ ਹੈ। ਛੋਟੀ ਜਿਹੀ ਉਮਰ ਹੈ, ਬਹੁਤ ਬਹੁਤ ਧੰਨਵਾਦ ਬਾਈ ਦਾ ਜੋ ਸਾਡੇ ਅੱਜ ਦੇ ਮੇਲੇ ਤੇ ਪੁੱਜੇ ਹੋਏ ਆ। ਮੈਂ ਜੀ ਆਇਆਂ ਆਖਦਾ।
ਹੁਣ ਮੇਰੀ ਬੇਨਤੀ ਹੈ, ਇੱਕ ਤਾਂ ਸਾਡੀ ਲੱਖੇ ਕੇ ਉਤਾੜ ਦੀ ਜਿਹੜੀ ਕਮੇਟੀ ਹੈ ਕੁਸ਼ਤੀ ਵਾਲੀ, ਉਹ ਗਰਾਊਂਡ 'ਚ ਆ ਜਾਵੇ। ਇੱਕ ਸਾਡੇ ਐਮਐਲਏ ਸਾਹਿਬ ਤੇ ਨਾਲ ਸੁਮਨਜੀਤ ਜੀ ਸਰਪੰਚ ਸਾਹਿਬ, ਤੁਸੀਂ ਆਓ, ਆਪਾਂ ਦੂਜੀ ਕੁਸ਼ਤੀ ਨੂੰ ਆਸ਼ੀਰਵਾਦ ਦਈਏ। ਸੋ ਹੱਥ ਬੰਨ੍ਹ ਕੇ ਬੇਨਤੀ, ਆ ਜਾਓ ਵੀਰੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਨਰਿੰਦਰ ਜੀ ਸਾਡੇ ਐਮਐਲਏ ਸਾਹਿਬ, ਨਰਿੰਦਰ ਸਮਣਾ ਜੀ ਸਾਡੇ ਐਮਐਲਏ ਸਾਹਿਬ ਜੀ, ਧੰਨਵਾਦ, ਜੀ ਆਇਆਂ ਆਖਦੇ ਇੱਥੇ ਪਹੁੰਚਣ ਦੇ। ਨਰਿੰਦਰ ਪਾਲ ਜੀ ਸਮਣਾ ਸਾਹਿਬ ਆ ਜੀ। 5 ਮਿੰਟ ਦਿੱਤੇ ਆ ਵੀਰੇ, ਤੁਹਾਡੇ ਸਾਹਮਣੇ ਹੋਣਾ ਸਾਰਾ ਕੁਝ। ਜਿੱਤ ਹਾਰ ਦੀਆਂ ਗੱਲਾਂ ਹੋਣੀਆਂ ਔਰ ਜਾ ਕੇ ਜਦ ਕੋਈ ਦਾਅ ਵੱਜੇ, ਉਹ ਗੱਲ ਪੱਕੀ ਕਰ ਦੂੰ ਮੈਂ, ਚੋਰ ਨਹੀਂ ਮਾਰਦਾ। ਸਟਾਰ ਡੀਜੇ ਵਾਲੇ ਦਾ ਬਹੁਤ ਬਹੁਤ ਧੰਨਵਾਦ ਹੈ। ਲੈ ਵੀ ਮੁੰਡੇ ਜਬਰੇ ਆ ਵੀਰੇ, ਇੱਥੇ ਆ ਜਾਓ ਬਾਈ ਸਾਰੇ। ਸੋਨੂ, ਆ ਜਾਓ ਵੀ, ਕਮੇਟੀ ਵਾਲੇ ਵੀਰ ਆ ਜਾਓ ਸਾਰੇ, ਆ ਜਾਓ ਮੇਰੇ ਭਰਾ, ਆ ਵੀ ਜਬਰੇ। ਲਓ ਜੀ, ਇੱਕ ਗਰੁੱਪ ਫੋਟੋ। ਇਹ ਛੋਟੀ ਝੰਡੀ ਵਾਲੇ ਮੱਲ ਸਾਡੇ ਸੋਨੂ ਫਿਰੋਜ਼ਪੁਰ ਤੇ ਜਬਰਾ ਬਠਿੰਡਾ। ਬਹੁਤ ਬਹੁਤ ਧੰਨਵਾਦ ਗ੍ਰਾਮ ਪੰਚਾਇਤ ਨਾਲ ਧੰਨ ਧੰਨ ਬਾਬਾ ਲੱਖੇ ਕੜਾਹੀਆਂ ਵਾਲੇ ਦੀ ਕੁਸ਼ਤੀ ਕਮੇਟੀ, ਸਾਡੀ ਲੰਗਰ ਕਮੇਟੀ ਦਾ। ਚਲੇ ਜਾਂਦੇ ਆ, ਉਹਨਾਂ ਦੇ ਨਹਾਉਣ ਧੋਣ ਦਾ ਪ੍ਰਬੰਧ ਸਕੂਲ ਦੇ ਵਿੱਚ ਆ। ਫਿਰੋਜ਼ਪੁਰ ਵਾਲੇ ਮੁੰਡੇ ਵਾਸਤੇ ਬਹੁਤ ਬਹੁਤ ਧੰਨਵਾਦ।
ਬੋਲੇ ਸੋ ਨਿਹਾਲ ਵਾਲੇ ਦੀ।
ਸੋ ਨਿਹਾਲ। ਸਤਿ ਸ੍ਰੀ ਅਕਾਲ।